ਸਤਿ ਸ੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਹਲਕਾ ਖਡੂਰ ਸਾਹਿਬ ਅਤੇ ਭਾਈ ਅਮ੍ਰਿਤਪਾਲ ਸਿੰਘ ਦੇ ਸਮਰਥਕਾਂ ਦੇ ਲਈ ਇੱਕ ਚੰਗੀ ਖਬਰ, ਇੱਕ ਚੰਗੀ ਖੁਸ਼ਖਬਰੀ ਵੀ ਹੋ ਸਕਦੀ ਹੈ। ਭਾਈ ਅਮ੍ਰਿਤਪਾਲ ਸਿੰਘ ਇੱਕ ਵਾਰ ਫਿਰ ਜੇਲ੍ਹ ਤੋਂ ਬਾਹਰ ਆ ਸਕਦੇ ਨੇ। ਜੀ ਦੋਸਤੋ, ਭਾਈ ਅਮ੍ਰਿਤਪਾਲ ਨੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚੋਂ ਭਾਰਤ ਦੇ ਲੋਕ ਸਭਾ ਦੇ ਸਪੀਕਰ ਬਿਰਲਾ, ਓਮ ਬਿਰਲਾ ਜੋ ਕਿ ਲੋਕ ਸਭਾ ਦੇ ਸਪੀਕਰ ਹਨ, ਉਹਨਾਂ ਨੂੰ ਇੱਕ ਚਿੱਠੀ ਲਿਖੀ ਹੈ। ਇੱਕ ਮੇਲ ਦੇ ਜ਼ਰੀਏ ਉਹਨਾਂ ਨੇ ਬਿਰਲਾ ਜੀ ਨਾਲ ਗੱਲਬਾਤ ਕੀਤੀ ਹੈ ਅਤੇ ਓਮ ਬਿਰਲਾ ਨੂੰ ਭਾਈ ਅਮ੍ਰਿਤਪਾਲ ਸਿੰਘ ਨੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚੋਂ ਇਹ ਕਿਹਾ ਕਿ ਉਹ ਭਾਈ ਅਮ੍ਰਿਤਪਾਲ ਸਿੰਘ ਨੂੰ mp ਹੋਣ ਦੇ ਨਾਤੇ ਇਸ ਵਾਰ ਮਾਨਸੂਨ ਜੋ ਸਦਨ ਹੈ ਸੰਸਦ ਦੇ ਵਿੱਚ ਹਾਜ਼ਰੀ ਦੇ ਲਈ ਆਗਿਆ ਦੇਣ। ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਤੇ ਵੱਡੀ ਗਿਣਤੀ ਦੇ ਵਿੱਚ ਵੱਡੀ ਲੀਡ ਦੇ ਨਾਲ ਉਹ ਖਡੂਰ ਸਾਹਿਬ ਤੋਂ mp ਬਣੇ ਨੇ ਤੇ ਉਹਨਾਂ ਨੇ ਮੇਲ ਦੇ ਰਾਹੀਂ ਇਸ ਹਾਜ਼ਰੀ ਨੂੰ ਸੈਂਕਸ਼ਨ ਕਰਨ ਦੇ ਲਈ ਵੀ ਓਮ ਬਿਰਲਾ ਲੋਕ ਸਭਾ ਸਪੀਕਰ ਨੂੰ ਕਿਹਾ। ਅਤੇ ਦੱਸ ਦਈਏ ਕਿ ਬਾਈ ਜੁਲਾਈ ਨੂੰ ਲੋਕ ਸਭਾ ਦਾ ਇਹ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ, ਜੋ ਕਿ ਇੱਕ ਮਹੀਨੇ ਦੇ ਕਰੀਬ ਚੱਲੇਗਾ ਅਤੇ ਇਸ ਸੈਸ਼ਨ ਦੇ ਵਿੱਚ ਜੇਕਰ ਭਾਈ ਅਮ੍ਰਿਤਪਾਲ ਸਿੰਘ ਨੂੰ ਪਰਮਿਸ਼ਨ ਮਿਲਦੀ ਹੈ ਤਾਂ ਜ਼ਰੂਰ ਉਹ ਇੱਕ ਮਹੀਨਾ ਜੇਲ੍ਹ ਤੋਂ ਬਾਹਰ ਰਹਿਣਗੇ। ਦੱਸ ਦਈਏ ਕਿ ਐਨ ਐਸ ਏ ਦੇ ਤਹਿਤ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਭਾਈ ਅਮ੍ਰਿਤਪਾਲ ਸਿੰਘ ਤੇ ਕੋਈ ਵੀ ਅਜਿਹਾ ਵੱਡਾ ਕੇਸ ਨਹੀਂ ਹੈ ਜਿਸ ਦੇ ਕਰਕੇ ਉਹਨਾਂ ਦੀ ਇਸ ਸੈਂਕਸ਼ਨ ਨੂੰ ਰੱਦ ਕੀਤਾ ਜਾ ਸਕੇ। ਤੇ ਹੁਣ ਦੇਖਣਾ ਹੋਵੇਗਾ ਕਿ ਲੋਕ ਸਭਾ ਸਪੀਕਰ ਓਮ ਬਿਰਲਾ ਭਾਈ ਅਮ੍ਰਿਤਪਾਲ ਸਿੰਘ ਦੇ ਲੋਕ ਸਭਾ ਦੇ ਵਿੱਚ ਹਾਜ਼ਰੀ ਦੇ ਬਾਰੇ ਕੀ ਬੋਲਦੇ ਨੇ, ਕੀ ਮਨਜ਼ੂਰੀ ਦਿੰਦੇ ਨੇ ਜਾਂ ਫਿਰ ਇਸ ਰਿਕੁਐਸਟ ਨੂੰ, ਇਸ ਅਪੀਲ ਨੂੰ ਰੱਦ ਕੀਤਾ ਜਾਂਦਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਉੱਥੇ ਹੀ ਓਮ ਬਿਰਲਾ ਲੋਕ ਸਭਾ ਸਪੀਕਰ ਦੇ ਇਸ ਐਲਾਨ ਤੇ, ਇਸ ਮਾਮਲੇ ਤੇ ਲਏ ਜਾਣ ਵਾਲੇ ਫੈਸਲੇ ਤੇ ਪੂਰੀ ਦੁਨੀਆ ਦੀਆਂ ਨਜ਼ਰਾਂ ਨੇ, ਖਾਸ ਕਰਕੇ ਪੰਜਾਬੀ ਇਸ ਗੱਲ ਤੇ ਕਾਫੀ ਜ਼ਿਆਦਾ ਨਜ਼ਰ ਲਗਾਈ ਬੈਠੇ ਨੇ ਕਿ ਆਖਰ ਓਮ ਬਿਰਲਾ ਲੋਕ ਸਭਾ ਸਪੀਕਰ ਵੱਲੋਂ ਇੱਕ ਸਿੱਖ ਨੂੰ, ਭਾਈ ਅਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਆਉਣ ਦੀ ਮਨਜ਼ੂਰੀ ਦਿੱਤੀ ਜਾਂਦੀ ਹੈ ਜਾਂ ਫਿਰ ਨਹੀਂ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਹੁਣ ਲੋਕਾਂ ਦੇ ਨੁਮਾਇੰਦੇ ਵੀ ਹਨ। ਖਡੂਰ ਸਾਹਿਬ ਦੇ ਸੋਲਾਂ ਲੱਖ ਦੇ ਕਰੀਬ ਲੋਕਾਂ ਦੇ ਉਹ mp ਹਨ ਅਤੇ ਆਪਣੇ ਹਲਕੇ ਦੀਆਂ ਅਤੇ ਪੰਜਾਬ ਦੀਆਂ ਮੁਸ਼ਕਲਾਂ ਦੱਸਣ ਦੇ ਲਈ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਆਉਣ ਦੀ ਮਨਜ਼ੂਰੀ ਦੇਣੀ ਚਾਹੀਦੀ ਹੈ, ਇਹ ਕਹਿਣਾ ਲੋਕਾਂ ਦਾ, ਤਾਂ ਕਿ ਉਹ ਆਪਣੇ ਹਲਕੇ ਦੇ ਅਤੇ ਪੰਜਾਬ ਦੇ ਗੰਭੀਰ ਮੁੱਦਿਆਂ ਦੀ ਆਵਾਜ਼ ਲੋਕ ਸਭਾ ਦੇ ਵਿੱਚ ਚੱਕ ਸਕਣ, ਕਿਉਂਕਿ ਕਿਤੇ ਨਾ ਕਿਤੇ ਲੋਕ ਵੀ ਦੇਖਣਾ ਚਾਹੁੰਦੇ ਨੇ ਕਿ ਆਖਿਰ ਭਾਈ ਅਮ੍ਰਿਤਪਾਲ ਸਿੰਘ ਲੋਕ ਸਭਾ ਦੇ ਵਿੱਚ ਕਿਸ ਤਰ੍ਹਾਂ ਆਪਣੇ ਹਲਕੇ ਦੀ ਅਤੇ ਪੰਜਾਬ ਦੇ ਗੰਭੀਰ ਮੁੱਦਿਆਂ ਦੀ ਗੱਲ ਚੱਕਦੇ ਨੇ ਅਤੇ ਕਿਸ ਤਰ੍ਹਾਂ ਦੇ ਮੁੱਦੇ ਉਹ ਲੋਕ ਸਭਾ ਦੇ ਵਿੱਚ ਰੱਖਦੇ ਨੇ। ਇਸ ਦੇ ਪੂਰੇ ਪੰਜਾਬ ਦੀਆਂ ਅਤੇ ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਪੰਜਾਬੀਆਂ ਦੀਆਂ ਨਜ਼ਰਾਂ ਹਨ। ਦੋਸਤੋ, ਤੁਹਾਨੂੰ ਕੀ ਲੱਗਦਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਦੇ ਮਾਨਸੂਨ ਸੈਸ਼ਨ ਦੇ ਵਿੱਚ ਹਾਜ਼ਰ ਹੋਣ ਦੀ ਜੋ ਪਰਮਿਸ਼ਨ ਮਿਲਣੀ ਚਾਹੀਦੀ ਹੈ ਜਾਂ ਫਿਰ ਨਹੀਂ? ਯੈਸ ਜਾਂ ਨੋ ਦੇ ਵਿੱਚ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਸੋ ਇਹ ਸੀ ਇਸ ਵੇਲੇ ਦੀ ਇੱਕ ਖਾਸ ਖਬਰ। ਜੇਕਰ ਇਸ ਮਾਮਲੇ ਦੇ ਵਿੱਚ ਕੋਈ ਹੋਰ ਅਪਡੇਟ ਨਿਕਲ ਕੇ ਸਾਹਮਣੇ ਆਉਂਦਾ ਹੈ ਜਾਂ ਭਾਈ ਅਮ੍ਰਿਤਪਾਲ ਸਿੰਘ ਦੀ ਜੋ ਅਪੀਲ ਹੈ ਉਹ ਮਨਜ਼ੂਰ ਕੀਤੀ ਜਾਂਦੀ ਹੈ, ਤਾਂ ਉਸੇ ਸਮੇਂ ਤੁਹਾਡੇ ਲਈ Unlimited Gyan ਤੇ ਖਾਸ ਖਬਰ ਲੈ ਕੇ ਹਾਜ਼ਰ ਹੋਵਾਂਗੇ। ਇਸ ਲਈ ਤੁਸੀਂ ਲਗਾਤਾਰ Unlimited Gyan ਦੇ ਨਾਲ ਬਣੇ ਰਹਿਣਾ ਤੇ ਜਿਹੜੇ ਨਵੇਂ ਦੋਸਤ ਨੇ ਉਹਨਾਂ ਨੂੰ ਵੀ ਜ਼ਰੂਰ ਇੱਥੇ ਬੇਨਤੀ ਹੈ ਕਿ ਹੁਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਆਲ ਤੇ ਸਿਲੈਕਟ ਕਰ ਲਓ, ਤਾਂ ਕਿ ਹਰ ਇੱਕ ਤਾਜ਼ਾ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ ਸਭ ਤੋਂ ਪਹਿਲਾਂ। ਸੋ ਦੋਸਤੋ, ਹੁਣ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਵਾਲੀਅਰ ਦੇ ਵਿੱਚ ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕੈਦ ਕੀਤਾ ਸੀ, ਉਸ ਕਿਲ੍ਹੇ ਦੇ ਵਿੱਚ ਆਏ ਆ ਦਰਸ਼ਨ ਕਰਨ ਵਾਸਤੇ। ਆ ਕਿਲ੍ਹਾ ਦੇਖ ਲਓ ਤੁਸੀਂ। ਇੱਥੇ ਹੀ ਬਾਬਾ ਬੁੱਢਾ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੋਂ ਇਸ ਕਿਲ੍ਹੇ ਦੀਆਂ ਪਰਿਕਰਮਾ ਕਰਦੇ ਸੀ। ਕਿਲ੍ਹਾ ਬਹੁਤ ਹੀ ਵੱਡਾ ਵਾ ਤੇ ਵੇਖਣ ਵਾਲਾ ਇੱਕ ਇਤਿਹਾਸਕ ਸਥਾਨ ਆ ਸਿੱਖਾਂ ਵਾਸਤੇ। ਤੇ ਬਾਬਾ ਬੁੱਢਾ ਸਾਹਿਬ ਜੀ ਜਦੋਂ ਅਰਦਾਸ ਕਰਦੇ ਹੁੰਦੇ ਸੀ, ਚੌਂਕੀ ਸ਼ਬਦ ਚੌਂਕੀਆਂ ਦੇ ਨਾਲ ਉਹਨਾਂ ਨੇ ਆਉਣਾ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਬੇਨਤੀ ਕਰਨੀ ਵੀ ਹੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਰਿਹਾਈ ਦੀ ਦਾਤ ਬਖਸ਼ੋ। ਤੇ ਅੱਜ ਵੀ ਸੰਗਤੀ ਰੂਪ ਦੇ ਵਿੱਚ ਅਰਦਾਸ ਬੇਨਤੀ ਅਸੀਂ ਕਰਦੇ ਹਾਂ ਆਪਣੇ ਮਨੋਂ ਵੀ ਭਾਈ ਅਮ੍ਰਿਤਪਾਲ ਸਿੰਘ, ਭਾਈ ਜਗਤਾਰ ਸਿੰਘ ਹਵਾਰਾ, ਹੋਰ ਜਿੰਨੇ ਵੀ ਬੰਦੀ ਸਿੱਖ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾਈ ਬਖਸ਼ਣ ਸੱਚੇ ਪਾਤਸ਼ਾਹ ਜੀ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੱਜ ਵੀ ਇੱਥੇ ਮੌਜੂਦ ਆ। ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਆ। ਇੱਥੇ ਉਹਨਾਂ ਦੇ ਚਰਨ ਪਏ ਆ, ਇੱਥੇ ਉਹ ਹਾਜ਼ਰ ਨਾਜ਼ਰ ਰਹੇ ਆ, ਇੱਥੇ ਉਹਨਾਂ ਨੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਇਆ। ਤੇ ਉੱਥੇ ਹੁਣ ਸਾਡੇ ਵੀ ਜਿਹੜੇ ਸਿੰਘ ਅੱਜ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ ਨੂੰ ਸੱਚੇ ਪਾਤਸ਼ਾਹ ਰਿਹਾਈਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੋ ਹੁਣ ਹੋ- ਹੋਣਾ ਹੋ ਗਿਆ, ਹੁਣ ਬੰਦਾ ਤੇ ਅਸੀਂ ਕੋਈ ਨਹੀਂ ਆਪਣਾ ਕਢਾ ਲਾਂਗੇ ਜਿੱਦਾਂ ਸਾਨੂੰ ਕਢਾਉਣਾ ਆਉਂਦਾ। ਪਰ ਇਹ ਆ ਸਾਰਾ ਕੁਝ ਹੋ ਜਾਂਦਾ ਹੁੰਦਾ, ਪਰ ਜਿਹੜੇ ਜਿਹੜੇ ਬੰਦਿਆਂ ਨੇ ਜਿੱਦਾਂ ਜਿੱਦਾਂ ਦਾ ਰੋਲ ਇਸ ਅਹ, ਮਸਲੇ 'ਚ ਅਦਾ ਕੀਤਾ ਹੈ, ਚਾਹੇ ਕੋਈ ਪੰਥਕ ਅਖਵਾਉਂਦੀਆਂ ਧਿਰਾਂ ਨੇ, ਚਾਹੇ ਪ੍ਰਸ਼ਾਸਨ ਹੈ, ਉਹ ਫਿਰ ਕੋਈ ਨਹੀਂ, ਸਾਨੂੰ ਅਸੀਂ ਵੀ ਭਵਿੱਖ ਦੇ ਵਿੱਚ ਸਾਰਿਆਂ ਨੂੰ ਇੱਕ ਦੂਜੇ ਦੀ ਲੋੜ ਪੈਂਦੀ।
ਤੁਸੀਂ ਗੁਰੂਆਂ ਨੂੰ ਸ਼ੈਤਾਨ ਕਹੋ, ਤੁਸੀਂ ਕਹੋ ਸਿੱਖਾਂ ਨੂੰ ਵੀ ਗੁਰੂਆਂ ਦੀ ਬਾਣੀ ਸ਼ੈਤਾਨ ਦੀ ਬਾਣੀ ਹੈ, ਸੁਣਨੀ ਨਹੀਂ। ਤੁਸੀਂ ਇਹ ਕਹੋ ਵੀ ਗੁਰੂ ਘਰ ਨਹੀਂ ਜਾਣਾ, ਉੱਥੋਂ ਪ੍ਰਸ਼ਾਦ ਨਹੀਂ ਛਕਣਾ ਕਿਉਂਕਿ ਇਹ ਸ਼ੈਤਾਨ ਦਾ ਪ੍ਰਸ਼ਾਦ, ਇਹਨੂੰ ਭੋਗ ਲੱਗਾ। ਤੁਸੀਂ ਸਿੱਖਾਂ ਨੂੰ ਗੁਰੂ ਘਰ ਦਾ ਲੰਗਰ ਛਕਣ ਤੋਂ ਰੋਕੋ। ਤੇ ਮੈਂ ਜੇ ਇਹ ਕਹਿ ਦਿੱਤਾ ਸੱਚ ਵੀ ਯੀਸੂ ਮਸੀਹ ਆਪਣੇ ਆਪ ਨੂੰ ਸੂਲੀ ਤੋਂ ਨਹੀਂ ਬਚਾ ਸਕਿਆ, ਇਹਦਾ ਅਰਥ ਕੀ ਹੈ? ਜਦੋਂ ਯੀਸੂ ਮਸੀਹ ਨੂੰ ਸੂਲੀ ਤੇ ਟੰਗਿਆ ਗਿਆ ਤੇ ਉਹਨੇ ਸ਼ਬਦ ਬੋਲੇ ਨੇ, God why have you forsaken me?
ਇਹਦਾ punjabi ਚ ਅਰਥ ਹੈ ਪਰਮਾਤਮਾ ਤੂੰ ਮੇਰਾ ਸਾਥ ਛੱਡ ਦਿੱਤਾ। ਕਿਉਂ ਛੱਡਿਆ? ਯੀਸੂ ਮਸੀਹ ਨੇ ਸਵਾਲ ਕੀਤਾ ਪਰਮਾਤਮਾ ਨੂੰ ਵੀ ਤੂੰ ਮੇਰਾ ਸਾਥ ਕਿਉਂ ਛੱਡਿਆ? ਤੇ ਜਦੋਂ ਗੁਰੂ ਤੇਗ ਬਹਾਦਰ ਜੀ ਸੀਸ ਲਵਾ ਰਹੇ ਨੇ ਆਪਣਾ, ਤੇ ਉਹ ਕੀ ਕਹਿ ਰਹੇ ਨੇ? ਤੇਰਾ ਭਾਣਾ ਮੀਠਾ ਲਾਗੇ। ਗੁਰੂ ਅਰਜਨ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠ ਕੇ ਬਾਣੀ ਦਾ ਉਚਾਰਨ ਕਰ ਰਹੇ ਨੇ, ਗੁਰੂ ਦਾ ਸ਼ੁਕਰਾਨਾ ਕਰ ਰਹੇ ਨੇ। ਗੁਰੂਆਂ ਦੇ ਮੁਲਾਂਕਣ ਮੈਂ ਕਰਦਾ ਹੀ ਨਹੀਂ। ਸਾਹਿਬਜ਼ਾਦੇ ਸੱਤ ਸਾਲ ਦੀ ਉਮਰ ਹੈ ਤੇ ਉਹ ਕਹਿ ਰਹੇ ਨੇ ਵੀ ਸਤਿਗੁਰ ਸੱਚੇ ਪਾਤਸ਼ਾਹ ਇਹ ਤੇਰੀ ਰਹਿਮਤ ਹੈ ਵੀ ਤੁਸੀਂ ਸਾਨੂੰ ਸ਼ਹੀਦੀ ਦੀ ਦਾਤ ਬਖਸ਼ ਰਹੇ ਜੋ। ਉਹਨਾਂ ਨੇ ਧਰਮ ਨਹੀਂ ਬਦਲਿਆ, ਮਿਹਣਾ ਨਹੀਂ ਮਾਰਿਆ ਪਰਮਾਤਮਾ ਨੂੰ।
ਲਾਲ ਕਿਲੇ ਤੇ ਨਿਸ਼ਾਨ ਸਾਹਿਬ ਚੜਾਉਣਾ ਨਿਸ਼ਾਨ ਸਾਹਿਬ ਦੀ ਬੇਅਦਬੀ ਹੈ ਜੀ। ਉੱਥੇ ਨਿਸ਼ਾਨ ਸਾਹਿਬ ਚੜਾਤਾ, ਇਹਨਾਂ ਨਿਸ਼ਾਨ ਸਾਹਿਬ ਦੀ ਬੇਅਦਬੀ ਹੋ ਗਈ ਹੈ। ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਪੰਥ ਨਾਲ ਕੋਈ ਪ੍ਰੇਮ ਨਹੀਂ, ਇਹਨਾਂ ਨੂੰ ਕੋਈ ਵਾਹ ਵਾਸਤਾ ਨਹੀਂ ਪੰਥ ਨਾਲ ਕੀ ਵਾਪਰਿਆ ਹੈ, ਨੌਜਵਾਨੀ ਕਿਵੇਂ ਮਰ ਰਹੀ ਹੈ, ਕਿਵੇਂ ਸਾਡੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਹੈ, ਕਿਵੇਂ ਸਾਡੇ ਨੌਜਵਾਨ ਨਸ਼ੇ ਦੇ ਟੀਕੇ ਲਾ ਲਾ ਕੇ ਮਰ ਰਹੇ ਨੇ ਰੋਜ਼, ਕਿਸੇ ਗੱਲ ਦਾ ਕੋਈ ਵਾਸਤਾ ਨਹੀਂ। ਪਰ ਜਦੋਂ ਵੀ ਕਿਤੇ ਜਦੋਂ ਵੀ ਕਿਤੇ ਪੰਥ ਦੀ ਚੜ੍ਹਦੀ ਕਲਾ ਦੀ ਕੋਈ ਗੱਲ ਆਉਂਦੀ ਹੈ, ਇਹ ਸਾਰੀਆਂ ਗਿਰਜਾਂ ਬਾਹਰ ਆਣ ਕੇ ਸਿੱਖਾਂ ਦਾ ਮਾਸ ਨੋਚਣ ਨੂੰ ਕਾਹਲੀਆਂ ਹੋ ਜਾਂਦੀਆਂ ਤੇ ਇਹਨਾਂ ਨੇ ਕਹਿਣਾ ਕੀ ਹੁੰਦਾ ਵੀ ਤੁਸੀਂ ਸਿੱਖੀ ਦੀ ਬੇਅਦਬੀ ਕਰ ਦਿੱਤੀ ਹੈ। ਜੇ ਅਸੀਂ ਸਤਿਗੁਰ ਦਾ ਓਟ ਆਸਰਾ ਲੈ ਕੇ ਚੱਲੇ ਆਂ, ਜੇ ਸਤਿਗੁਰ ਸੱਚੇ ਪਾਤਸ਼ਾਹ ਦੀ ਅਗਵਾਈ 'ਚ ਚੱਲ ਕੇ ਵਹੀਰ ਕੱਢੀ ਤੇ ਜਾ ਕੇ ਅਸੀਂ ਉਸ ਦਿਨ ਵੀ ਕਿਹਾ ਸੀ ਵੀ ਜੇ ਆਪ ਕਿਸੇ ਜੋਗੇ ਹੋਈਏ ਤੇ ਫਿਰ ਸਤਿਗੁਰ ਦੀ ਅਗਵਾਈ 'ਚ ਨਾ ਚੱਲੀਏ, ਫਿਰ ਸਾਡੀ ਅਗਵਾਈ 'ਚ ਲੋਕ ਚੱਲਣ। ਪਰ ਅਸੀਂ ਸਤਿਗੁਰ ਅੱਗੇ ਅਰਦਾਸ ਬੇਨਤੀ ਪਹਿਲੇ ਦਿਨ ਹੀ ਇਹ ਕੀਤੀ ਸੀ, ਸਤਿਗੁਰ ਸੱਚੇ ਪਾਤਸ਼ਾਹ ਜੀਓ, ਬੰਦਿਆਂ ਦਾ ਓਟ ਆਸਰਾ ਬੜਾ ਤੱਕਿਆ ਹੈ, ਬਹੁਤ ਜਥੇਬੰਦੀਆਂ ਦਾ ਓਟ ਆਸਰਾ ਤੱਕਿਆ ਨੌਜਵਾਨਾਂ ਨੇ, ਪਰ ਅੰਤ ਨੂੰ ਸਾਡੇ ਪੱਲੇ ਖੁਆਰੀ ਪਈ ਹੈ। ਕੋਈ ਸਾਨੂੰ ਕਿਤੇ ਪਿੱਠ ਵਿਖਾ ਗਿਆ, ਕੋਈ ਕਿਤੇ ਵਿਖਾ ਗਿਆ। ਹੁਣ ਕਿਰਪਾ ਕਰੋ, ਆਪ ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਪਿੱਛੇ ਲੱਗਦੇ ਹਾਂ, ਆਪ ਸੰਘਰਸ਼ ਦੀ ਅਗਵਾਈ ਕਰੋ। ਖਾਲਸਾ ਵਹੀਰ ਦੇ ਵਿੱਚ ਸਤਿਗੁਰ ਦੀ ਅਗਵਾਈ 'ਚ ਚੱਲੇ, ਅੰਮ੍ਰਿਤ ਸੰਚਾਰ ਥਾਵਾਂ ਥਾਵਾਂ ਤੇ ਹੋਇਆ, ਨੌਜਵਾਨਾਂ ਨੇ ਨਸ਼ੇ ਤਿਆਗ ਕੇ ਖੰਡੇ ਬਾਟੇ ਦੀ ਪੌਲ ਛਕੀ ਹੈ। ਹਜ਼ਾਰਾਂ ਘਰ ਨੇ ਜਿਨ੍ਹਾਂ ਚੋਂ ਨਸ਼ੇ ਦਾ ਕੋਹੜ ਖਤਮ ਹੋ ਗਿਆ। ਸੋ ਇਸ ਕਰਕੇ ਜਿਹੜੇ ਇਹ ਕਹਿੰਦੇ ਨੇ ਵੀ ਅਜਨਾਲੇ ਤੁਸੀਂ ਮਹਾਰਾਜ ਦੇ ਸਰੂਪ ਲੈ ਕੇ ਕੋ ਗਏ, ਉਹਨਾਂ
ਬੋਲੇ।